ਨਵਾਂ ਸਟੈਚੂ ਜਿਹੜਾ ਸਥਾਪਿਤ ਕੀਤਾ, ਉਹ ਅਸੀਂ ਇਦਾਂ ਦੇ ਤੰਤ ਦਾ ਲੈ ਕੇ ਆਂਦਾ ਸੀ ਵੀ ਜਿਹੜਾ ਤੋੜ ਨਾ ਸਕੀਏ ਇਹਨੂੰ, ਕਿ ਉਹਦੇ ਉੱਤੇ ਅੱਜ ਸ਼ਾਹੀ ਮਾਰੀ ਗਈ। ਸਵੇਰੇ ਮੈਨੂੰ ਸੱਤ ਸਾਢੇ ਸੱਤ ਵਜੇ ਪਤਾ ਲੱਗਾ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਖਾਲਿਸਤਾਨੀ ਜਿੰਦਾਬਾਦ ਫੋਰਸ ਦੇ ਨਾਅਰੇ ਲਿਖੇ। ਹੁਣ ਪਤਾ ਲੱਗਾ ਕਿ ਸਟੈਚੂ ਨਾਲ ਵੀ ਛੇੜਖਾਨੀ ਹੋਈ।
Punjab ਦੇ ਹਾਲਾਤ ਕੀ ਹੋ ਗਏ ਆ ਕਿ ਇੱਕ ਵਾਰ ਪਹਿਲੋਂ ਐਡੀ ਹਮਾਕਤ ਕਰਨ ਤੋਂ ਬਾਅਦ ਦੂਸਰੀ ਵਾਰ ਫੇਰ ਆ ਗਏ। ਬਾਬਾ ਸਾਹਿਬ ਦੇ ਸਟੈਚੂ ਦਾ ਨਾਲ ਜੋ ਛੇੜਛਾੜ ਕੀਤੀ ਆ, ਇਹਦੇ ਲਈ ਜਿੰਨੀ ਵੀ ਇਹਦੀ ਨਿੰਦਿਆ ਕੀਤੀ ਜਾਵੇ ਘੱਟ ਆ।
ਅਸੀਂ Phillaur ਦੇ ਪਿੰਡ ਨੰਗਲ ਵਿੱਚ ਮੌਜੂਦ ਹਾਂ, ਜਿੱਥੇ ਇੱਕ ਵਾਰੀ ਫਿਰ ਤੋਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਿਹੜੇ ਸਟੈਚੂ ਦੇ ਨਾਲ ਛੇੜਖਾਨੀ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਪਿੱਛੇ ਤੁਸੀਂ ਦੇਖ ਸਕਦੇ ਮੇਰੇ ਤਸਵੀਰਾਂ ਦੇ ਵਿੱਚ ਫਿਰ ਮਾਹੌਲ ਜਿਹੜਾ ਫਿਰ ਗਰਮਾ ਰਿਹਾ। ਇੱਥੇ ਉਹੀ ਸਟੈਚੂ ਹੈ ਜਿੱਥੇ ਪਿਛ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਬੇਅਦਬੀ ਕੀਤੀ ਗਈ ਸੀ। ਗੁਰਪਤਵੰਤ ਪੰਨੂ ਵੱਲੋਂ ਪਹਿਲਾਂ ਵੀ ਇੱਕ ਵੀਡੀਓ ਵਾਇਰਲ ਕੀਤੀ ਸੀ, ਜਿਸ ਤੋਂ ਬਾਅਦ ਇਹ ਮਾਮਲਾ ਭਖਿਆ ਸੀਗਾ ਤੇ ਹੁਣ ਫਿਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਫਿਰ ਇਹ ਮਾਮਲਾ ਇਸ ਸਟੈਚੂ ਦੇ ਨਾਲ ਜਿਹੜੇ ਬਾਬਾ ਸਾਹਿਬ ਨਾਲ ਫਿਰ ਛੇੜਖਾਨੀ ਹੋਈ ਹੈ। ਗੱਲਬਾਤ ਵੀ ਕਰਦੇ ਹੈਗੇ ਹਾਂ ਅਸੀਂ, ਸਾਬਕਾ ਸਰਪੰਚ ਮੌਜੂਦ ਹੈ ਖੁਸ਼ੀ ਰਾਮ ਜੀ। ਉਹੀ ਸਟੈਚੂ ਹੈ, ਉਹੀ ਹਰਕਤ ਦੁਬਾਰਾ ਤੋਂ ਹੋਈ ਹੈ ਫਿਰ ਤੋਂ। ਪਹਿਲਾਂ ਕਹਿੰਦੇ ਦੋਸ਼ੀ ਫੜ ਹੋ ਗਏ ਸੀਗੇ, ਪਰ ਲੱਗਦਾ ਨਹੀਂ ਫਿਰ ਕੋਈ ਅਸਰ ਹੋਇਆ ਹੈਗਾ ਉਹਨਾਂ ਮਾੜੇ ਅਨਸਰਾਂ ਤੇ, ਫਿਰ ਬੇਅਦਬੀ ਦੀ ਕੋਸ਼ਿਸ਼ ਕੀਤੀ ਹੈ।
ਦੇਖੋ, ਬਹੁਤ ਹੀ ਅਤੀ ਨਿੰਦਣਯੋਗ ਆ ਔਰ ਪੂਰੇ ਸਮਾਜ ਦੇ ਅੰਦਰ ਭਾਰੀ ਰੋਸ ਆ ਇਹ। ਔਰ ਉਹਦੇ ਨਾਲ ਹੀ ਜਿਹੜੀ ਇੱਥੇ ਦਾ ਸਰਕਾਰ ਦਾ ਸਿਸਟਮ ਆ, ਉਹਨਾਂ ਦੀ ਇੰਟੈਲੀਜੈਂਸੀ ਆ, ਉਹਨਾਂ ਦਾ ਤੰਤਰ ਆ ਜਿਹੜਾ, ਉਹ ਪੂਰੀ ਤਰ੍ਹਾਂ ਫੇਲ ਹੋ ਗਿਆ ਕਿ ਇਕੱਤੀ ਮਾਰਚ ਨੂੰ ਇੱਥੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ, ਬਾਬਾ ਸਾਹਿਬ ਦਾ ਨਿਰਾਦਰ ਕੀਤਾ ਗਿਆ ਔਰ ਤੋੜਨ ਦੀ ਧਮਕੀ ਦਿੱਤੀ ਗਈ। ਅਸੀਂ ਉਸ ਧਮਕੀ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਅਸੀਂ ਉਸ ਧਮਕੀ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਔਰ ਇੱਥੇ ਅਸੀਂ ਉਸ ਸਟੈਚੂ ਨੂੰ ਹਟਾ ਕੇ ਨਵਾਂ ਸਟੈਚੂ ਨਵਾਂ ਸਟੈਚੂ ਸਥਾਪਿਤ ਕੀਤਾ ਸੀ। ਜਿਹੜਾ ਨਵਾਂ ਸਟੈਚੂ ਅਸੀਂ ਸਥਾਪਿਤ ਕੀਤਾ ਸੀਗਾ ਔਰ ਨਵਾਂ ਸਟੈਚੂ ਜਿਹੜਾ ਸਥਾਪਿਤ ਕੀਤਾ, ਉਹ ਅਸੀਂ ਇਦਾਂ ਦੇ ਤੰਤ ਦਾ ਲੈ ਕੇ ਆਂਦਾ ਸੀ ਵੀ ਜਿਹੜਾ ਤੋੜ ਨਾ ਸਕੀਏ ਇਹਨੂੰ। ਔਰ ਉਹ ਅਤੀ ਨਿੰਦਣਯੋਗ ਘਟਨਾ ਕਿ ਉਹਦੇ ਉੱਤੇ ਅੱਜ ਸ਼ਾਹੀ ਮਾਰੀ ਗਈ। ਸਵੇਰੇ ਮੈਨੂੰ ਸੱਤ ਸਾਢੇ ਸੱਤ ਵਜੇ ਪਤਾ ਲੱਗਾ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਖਾਲਿਸਤਾਨੀ ਜਿੰਦਾਬਾਦ ਫੋਰਸ ਦੇ ਨਾਅਰੇ ਲਿਖੇ। ਅਸੀਂ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਪੁਲਿਸ ਨੂੰ ਸੂਚਿਤ ਕਰ ਕਿਉਂਕਿ ਅਸੀਂ ਸਟੈਚੂ ਵੱਲ ਧਿਆਨ ਨਹੀਂ ਮਾਰਿਆ। ਉਸ ਤੋਂ ਤੁਰੰਤ ਬਾਅਦ ਹੁਣ ਪਤਾ ਲੱਗਾ ਕਿ ਸਟੈਚੂ ਨਾਲ ਵੀ ਛੇੜਖਾਨੀ ਹੋਈ ਔਰ ਉਹ ਅਤੀ ਨਿੰਦਣਯੋਗ ਨਾਲ ਇਹ ਘਟਨਾ ਕਿ ਉਹਦੀ ਸਫਾਈ ਵੀ ਬਿਨਾਂ ਸਾਡੀ ਜਾਣਕਾਰੀ ਤੋਂ ਕਰ ਦਿੱਤੀ ਗਈ, ਸਾਡੇ ਧਿਆਨ 'ਚ ਨਹੀਂ ਆਈ ਗੱਲ। ਔਰ ਹੁਣ ਜਿਹੜਾ ਆ ਅਸੀਂ ਇਹ ਪੁਰਜ਼ੋਰ ਮੰਗ ਕਰਦੇ ਆ ਔਰ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਆ ਤੇ ਤੁਰੰਤ ਜਲਦੀ ਤੋਂ ਜਲਦੀ ਇਹਦੀ ਜਾਂਚ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਜਿਸ ਦੋਸ਼ੀਆਂ ਨੇ ਇਸ ਦੋਸ਼ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਦੋਸ਼ੀ ਆ, ਉਹਨਾਂ ਉੱਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ।
ਅੱਛਾ ਖੁਸ਼ੀ ਰਾਮ ਜੀ, ਜਿਹੜਾ ਨਵਾਂ ਸਟੈਚੂ ਲਾਇਆ ਸੀ, ਜਿਹੜਾ ਪਹਿਲਾਂ ਲੱਗਾ ਸੀਗਾ ਜਦੋਂ ਇਕੱਤੀ ਤਰੀਕ ਦੀ ਇਹ ਘਟਨਾ ਦੱਸਦੇ ਹਾਂ, ਉਹ ਤੋਂ ਬਾਅਦ ਜਿਹੜਾ ਇਹ ਜਿਹੜਾ ਹੁਣ ਰੰਗ ਸਾਨੂੰ ਦਿਖਦਾ ਪਿਆ ਬਾਬਾ ਸਾਹਿਬ ਦੇ ਜਿਹੜਾ ਫੇਸ ਤੇ, ਉਹ ਰੰਗ ਹੁਣ ਜਦੋਂ ਸਾਫ਼ ਕਰਦੇ ਹੋਏ ਲਿਆ ਜਾਂ ਪਹਿਲਾਂ ਹੀ ਇੱਦਾਂ ਲਾਇਆ ਸੀਗਾ?
ਨਹੀਂ, ਉਹ ਬਿਲਕੁਲ ਪਹਿਲਾਂ ਦਰੁਸਤ ਸੀ ਰੰਗ। ਇਹ ਜਿਹੜਾ ਕਿਸੇ ਨੇ ਸਾਫ਼ ਕੀਤੀ ਕਾਲੋ ਸ਼ਾਹੀ, ਉਹਦੇ ਨਾਲ ਇਹ ਜਿਹੜਾ ਪੇਂਟ ਲਿਥਿਆ ਹੋਇਆ।
ਤੇ ਇਹ ਇਹ ਪ੍ਰਾਇਮਰੀ ਸਕੂਲ ਦੇ ਜਿਹੜੇ ਕੰਧ ਆ, ਕੰਧਾਂ ਤੇ ਵੀ ਨਾਅਰੇ ਲਿਖੇ ਗਏ ਸੀਗੇ।
ਕੰਧਾਂ ਤੇ ਵੀ ਨਾਰੇ ਖਾਲਿਸਤਾਨ ਜਿੰਦਾਬਾਦ ਫੋਰਸ ਦੇ ਲਿਖੇ ਗਏ ਸੀ ਉੱਥੇ ਵੀ।
ਤੇ ਹੁਣ ਸੀਸੀਟੀਵੀ ਕੈਮਰੇ ਵੀ ਹੁਣ ਇੱਥੇ ਨਵੇਂ ਤੁਸੀਂ ਲਗਵਾਏ ਹੈਗੇ ਆ, ਉਹਦੇ ਵਿੱਚ ਵੀ ਕੁਛ ਹੈ, ਦੇਖਿਆ ਕੁਛ?
ਹਾਂ, ਕੱਢ ਰਹੇ ਹਾਂ ਅਸੀਂ, ਥੋੜੀ ਦੇਰ ਦਾ ਕਲਿੱਪ ਬਣਾ ਕੇ ਸਾਰਿਆਂ ਨੂੰ ਅਸੀਂ ਪ੍ਰੈਸ ਨੂੰ ਦੇ ਦੇਣੀ ਹੈ ਥੋੜੀ ਆ।
ਧੰਨਵਾਦ ਜੀ। ਇਹ ਸਨ ਸਾਬਕਾ ਸਰਪੰਚ। ਇੱਧਰ ਹੋਰ ਵੀ ਆਗੂ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਹੋਏ ਆ, ਰਜਿੰਦਰ ਸੰਧੂ ਜੀ ਸਾਡੇ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈ। ਸੰਧੂ ਸਾਹਿਬ, ਲਗਾਤਾਰ ਜਿਹੜਾ ਆ ਬਾਬਾ ਸਾਹਿਬ ਦੇ ਸਟੈਚੂਆਂ ਨੂੰ ਜਿਹੜਾ ਇਹ ਇਸ ਤਰੀਕੇ ਨਾਲ ਸ਼ਰਾਰਤਬਾਜ਼ੀ ਕੀਤੀ ਜਾ ਰਹੀ ਹੈ, ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਿਛਲੇ ਦਿਨਾਂ ਦੇ ਵਿੱਚ ਵੀ ਅਜਿਹੀ ਇੱਥੇ ਘਟਨਾ ਹੋਈ ਸੀ, ਹੁਣ ਫੇਰ ਉਸੇ ਥਾਂ ਤੇ, ਮਤਲਬ ਕੋਈ ਡਰ ਨਹੀਂ, ਕੋਈ ਭੈ ਨਹੀਂ।
ਬਿਲਕੁਲ ਜੀ, ਜਿਹੜੀ ਇਹ ਘਟਨਾ ਆ ਅਤੀ ਨਿੰਦਣਯੋਗ ਘਟਨਾ ਆ। ਅਜਿਹੇ ਦੇਖੋ Punjab ਦੇ ਹਾਲਾਤ ਕੀ ਹੋ ਗਏ ਆ ਕਿ ਇੱਕ ਵਾਰ ਪਹਿਲੋਂ ਐਡੀ ਹਮਾਕਤ ਕਰਨ ਤੋਂ ਬਾਅਦ ਦੂਸਰੀ ਵਾਰ ਫੇਰ ਆ ਗਏ। ਬਾਬਾ ਸਾਹਿਬ ਦੇ ਸਟੈਚੂ ਦਾ ਨਾਲ ਜੋ ਛੇੜਛਾੜ ਕੀਤੀ ਆ, ਇਹਦੇ ਲਈ ਜਿੰਨੀ ਵੀ ਇਹਦੀ ਨਿੰਦਿਆ ਕੀਤੀ ਜਾਵੇ ਘੱਟ ਆ। ਪਰ ਨਾਲ ਨਾਲ ਜਿਹੜਾ ਪ੍ਰਸ਼ਾਸਨ ਆ ਜਾਂ ਜਿੱਦਾਂ ਉਹ ਜੋ ਸਟੈਚੂ ਨਾਲ ਉਹਨੇ ਛੇੜ ਛੇੜਖਾਨੀ ਕੀਤੀ ਆ, ਉਦੋਂ ਬਾਅਦ ਚੋਂ ਮਿਟਾਇਆ ਵੀ ਗਿਆ ਆ। ਉੱਥੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਜਿਹਨੇ ਕੀਤੀ ਆ ਉਹਦਾ ਦੋਸ਼ੀ ਹੈਗਾ ਹੈਗਾ ਆ, ਜਿਹਨੇ ਮਿਟਾਇਆ ਉਹ ਉਦੋਂ ਵੱਡਾ ਦੋਸ਼ੀ ਆ। ਇਸ ਲਈ ਸਾਨੂੰ ਸਾਰੀ ਸਾਡੀਆਂ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀਆਂ ਜਿਹੜੀਆਂ ਨਾਮਲੇਵਾ ਸੰਸਥਾ ਆ ਅਤੇ ਗੁਰੂ ਆਪਣੇ ਬਾਬਾ ਸਾਹਿਬ ਅੰਬੇਦਕਰ ਦੀਆਂ ਸੰਸਥਾਵਾਂ ਆ, ਇਹਨਾਂ ਸਾਰਿਆਂ ਨੂੰ ਚਾਹੀਦਾ ਕਿ ਨਾਲ ਇਕੱਠੇ ਹੋ ਕੇ ਆਪਾਂ ਇਹ ਜਿਹੜੀ ਘਟਨਾ ਆ ਇਹਦੇ ਵਿੱਚ ਜਿਹੜਾ ਇਹਦੀ ਤਹਿ ਤੱਕ ਪਹੁੰਚੀ ਆ ਤੇ ਇਹਦੇ ਉੱਤੇ ਜੋ ਆਪਣਾ ਪੱਖ ਪੇਸ਼ ਕਰੀਏ। ਜੇ ਪ੍ਰਸ਼ਾਸਨ ਨਹੀਂ ਸਾਥ ਦਿੰਦਾ ਤਾਂ ਆਪਾਂ ਕੋਈ ਨਾ ਕੋਈ ਇੱਦਾਂ ਦਾ ਉਲੀਕੀਏ, ਕੋਈ ਸੰਘਰਸ਼ ਉਲੀਕੀਏ ਜਿਹਨਾਂ ਕਿ ਪ੍ਰਸ਼ਾਸਨ ਅਤੇ Punjab ਸਰਕਾਰ ਦੀਆਂ ਕੰਨਾਂ ਤੱਕ ਗੱਲ ਪਹੁੰਚ ਸਕੇ।
ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ, ਸੀਸੀਟੀਵੀ ਕੈਮਰਾ ਜਿਹੜਾ ਬਿਲਕੁਲ ਬਾਬਾ ਸਾਹਿਬ ਦੇ ਸਟੈਚੂ ਦੇ ਵੱਲ ਨੂੰ ਇਹਦੀ ਲੋਕੇਸ਼ਨ ਹੈ, ਕਿਉਂਕਿ ਇਹ ਕੈਮਰੇ ਉਸ ਘਟਨਾ ਤੋਂ ਬਾਅਦ ਦੁਬਾਰਾ ਤੋਂ ਜਿਹੜੇ ਨਵੇਂ ਲਗਵਾਏ ਗਏ ਸੀਗੇ। ਕਿਸ ਨੇ ਇਹ ਸਾਫ਼ ਕੀਤੀ ਹੈ ਕਾਲਕ ਜਿਹੜੀ ਹੈ, ਜਾਂ ਸਪਰੇਅ ਮਾਰੀ ਗਈ ਸੀ ਜਾਂ ਨਾਅਰੇ ਲਿਖੇ ਗਏ ਸੀਗੇ, ਇਹ ਵੀ ਇੱਕ ਸਵਾਲ ਕਿਉਂਕਿ ਬਣਿਆ ਹੋਇਆ। ਸੰਗਤ ਕਹਿ ਰਹੀ ਹੈ ਕਿ ਸਾਨੂੰ ਨਹੀਂ ਪਤਾ ਹੈਗਾ, ਕਿਸੇ ਵੀ ਪਿੰਡ ਦੇ ਮੋਹਤਬਰ ਨੂੰ ਜਾਂ ਜਿਹੜੇ ਇੱਥੇ ਕੌਂਸਲਰ ਰਹਿੰਦੇ ਆ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਇਸ ਗੱਲ ਦਾ, ਕਿਉਂਕਿ ਬਿਲਕੁਲ ਇਹ ਜਿਹੜਾ ਰੋਡ ਨਕੋਦਰ ਰੋਡ ਜਾਂਦਾ ਹੈ, ਰੋਡ ਦੇ ਉੱਪਰ ਹੀ ਬਾਬਾ ਸਾਹਿਬ ਦੇ ਜਿਹੜਾ ਸਟੈਚੂ ਲੱਗਾ। ਪਰ ਇੱਕ ਜ਼ਰੂਰ ਇੱਥੇ ਅਣਗਹਿਲੀ ਵੀ ਕਹਿ ਸਕਦੇ ਹਾਂ ਕਿ ਇੱਥੇ ਕੋਈ ਵੀ ਸੇਫਟੀ ਦੇ ਲਈ, ਜਿਵੇਂ ਅੱਗੇ ਇੱਥੇ ਸ਼ੀਸ਼ੇ ਲੱਗੇ ਹੁੰਦੇ ਸੀ, ਸ਼ੀਸ਼ਿਆਂ ਦੇ ਵਿੱਚ ਇਹ ਸਾਰਾ ਸੀਗਾ। ਇਹ ਸਕੂਲ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ, ਇਸ ਸਕੂਲ ਦੇ ਕੰਧਾਂ ਦੇ ਉੱਪਰ ਵੀ ਜਿਹੜੀ ਵੀਡੀਓ ਅਸੀਂ ਵਾਇਰਲ ਹੁੰਦੀ ਦੇਖ ਰਹੇ ਹਾਂ, ਜਿਹੜੀ ਗੁਰਪਤਵੰਤ ਪੰਨੂ ਨੇ ਜਿਹੜੀ ਵੀਡੀਓ ਵਾਇਰਲ ਕੀਤੀ ਹੈ, ਉਹਦੇ ਵਿੱਚ ਜਿਹੜੇ ਇਸ ਸਕੂਲ ਦੀ ਕੰਧਾਂ ਦੇ ਉੱਪਰ ਵੀ ਜਿਹੜੇ ਨਾਅਰੇ ਲਿਖੇ ਹੋਏ ਸੀਗੇ ਉਹ ਵੀ ਸਾਫ਼ ਕੀਤੇ ਹੋਏ ਆ। ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨੰਗਲ Phillaur, ਇਹਦੀਆਂ ਕੰਧਾਂ ਦੇ ਇੱਧਰ ਦਿਖਾ ਦਿੰਦੇ ਤੁਹਾਨੂੰ, ਇਸ ਜਗ੍ਹਾ ਤੇ ਜਿਹੜੇ ਇਹ ਨਾਅਰੇ ਲਿਖੇ ਹੋਏ ਆ ਜਿਹੜੇ ਹੁਣ ਇੱਥੋਂ ਸਾਫ਼ ਕੀਤੇ ਹੋਏ ਆ। ਵੀਡੀਓ ਜਿਹੜੀ ਵਾਇਰਲ ਹੋਈ ਆ, ਵੀਡੀਓ ਵਾਇਰਲ ਦੇ ਵਿੱਚ ਸਾਫ਼ ਤੌਰ ਤੇ ਅਸੀਂ ਦੇਖ ਸਕਦੇ ਹਾਂ। ਤੇ ਹੁਣ ਇਹ ਦੇਖ ਸਕਦੇ ਹੋ ਤੁਸੀਂ ਜਿਹੜੇ ਕਿਹਨੇ ਸਾਫ਼ ਕੀਤੇ ਆ, ਇਹ ਹਲੇ ਕਲੀਅਰ ਨਹੀਂ ਹੋ ਰਿਹਾ ਕਿ ਪ੍ਰਸ਼ਾਸਨ ਨੇ ਸਾਫ਼ ਕੀਤੇ ਆ ਜਾਂ ਕਿਸ ਤੋਂ ਸਾਫ਼ ਕਰਾਏ ਆ, ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜੀ ਵਾਇਰਲ ਕੀਤੀ ਹੈ ਗੁਰਪਤਵੰਤ ਪੰਨੂ, ਜਿਹਦੇ ਵਿੱਚ ਸਾਫ਼ ਤੌਰ ਤੇ ਦੱਸ ਰਿਹਾ ਕਿ ਉਹਨੇ ਫਿਰ ਇੱਕ ਵਾਰੀ ਇਸ ਵਾਰਦਾਤ ਨੂੰ ਜਾਂ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਹੈਗਾ। ਤੇ ਉਸ ਤੋਂ ਬਾਅਦ ਹੁਣ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ ਕਿ ਪ੍ਰਸ਼ਾਸਨ ਜਿਹੜਾ ਹੈ ਕੀ ਉੱਥੋਂ ਸਬਕ ਲਿਆ ਸੀਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਜਦੋਂ ਇਹ ਸਾਰੀ ਵਾਰਦਾਤ ਹੋਈ ਸੀ, ਘਟਨਾ ਹੋਈ ਸੀਗੀ, ਤੇ ਉਸ ਤੋਂ ਬਾਅਦ ਇੱਥੇ ਧਰਨਾ ਚੱਲਿਆ ਸੀ, ਕਾਫੀ ਦੇਰ ਕਾਫੀ ਦਿਨਾਂ ਤੱਕ ਧਰਨਾ ਚੱਲਿਆ ਸੀ। ਵੱਖ-ਵੱਖ ਪਾਰਟੀ ਦੇ ਨੁਮਾਇੰਦੇ ਇੱਥੇ ਪਹੁੰਚੇ ਸੀਗੇ, ਲੀਡਰ ਸਾਹਿਬਾਨ ਪਹੁੰਚੇ ਸੀਗੇ। ਹੁਣ ਇੱਕ ਵਾਰ ਫਿਰ ਤੋਂ ਜਿਹੜਾ ਹੈ ਗੁਰਪਤਵੰਤ ਪੰਨੂ ਨੇ ਇਸ ਦੀ ਜ਼ਿੰਮੇਵਾਰੀ ਲੈਂਦੇ ਹੋਏ ਵੀਡੀਓ ਵਾਇਰਲ ਕਰਕੇ ਸਾਰੀ ਉਸ ਜੋ ਵੀ ਹਰਕਤ ਉਹਨੇ ਕੀਤੀ ਹੈ ਉਸ ਦੀ ਵੀਡੀਓ ਵਾਇਰਲ ਕੀਤੀ ਹੈ, ਜਿਸ ਤੋਂ ਬਾਅਦ ਹੁਣ ਪਿੰਡ ਦਾ ਮਾਹੌਲ ਜਿਹੜਾ ਹੈ ਗਰਮਾ ਰਿਹਾ ਹੈ। ਵੱਖ-ਵੱਖ ਸੰਸਥਾਵਾਂ ਇੱਥੇ ਪਹੁੰਚ ਰਹੀਆਂ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਨੁਮਾਇੰਦੇ ਜਿਹੜੇ ਹੁਣ ਇੱਥੇ ਪਹੁੰਚ
ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਹਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੌਤਬਰ, ਪੜਤਾਲ ਕਰਕੇ ਦੇਖਦੇ ਹਾਂ ਕੀ ਹੈ।
ਠੀਕ ਆ, ਤੇ ਸਰ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ ਕਰ।
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕੰਕਲੂਜਨ ਰਿਪੋਰਟ ਨਿਕਲੇਗੀ।
ਠੀਕ ਆ।
ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਮਾਹੌਲ ਕੀ ਰਹਿਣ ਵਾਲਾ ਹੈ। ਹਨੀ ਦੇ ਨਾਲ ਮਨੀਸ਼ ਬਾਵਾ, PTC News, Phillaur.